ਕੀ ਨਾਂ ਜੀ ਆਪਣਾ?
ਮੇਰਾ ਨਾਮ ਚਾਂਦ ਭਗਤ ਹੈ ਸਰ।
ਤੇ ਕੀ ਹੋਇਆ ਕੀ ਜਿਹੜਾ ਚੋਰ ਫੜਿਆ?
ਸਰ, ਇਹ ਆ ਵੀਰ ਹੋਣੀ ਆ ਇੱਥੋਂ ਆ ਮਾਲ ਵਾਲੇ, ਇਹਨਾਂ ਦਾ ਮੋਟਰਸਾਈਕਲ ਕਿਤੇ ਖੋਲਣ ਲੱਗਾ ਸੀ ਤੇ ਇਹਨਾਂ ਨੇ ਵੀਰ ਹੋਣਾ ਨੇ ਕਿਤੇ ਚਾਬੀ ਲਾਉਂਦੇ ਇਹਨਾਂ ਨੇ ਵੇਖ ਲਿਆ। ਇਹਨਾਂ ਦਾ ਪਹਿਲਾਂ ਵੀ ਮੋਟਰਸਾਈਕਲ ਦੋ ਤਿੰਨ ਉੱਡੇ ਆ, ਇੱਥੋਂ ਲੈ ਕੇ ਨਿਕਲ ਗਿਆ। ਠੀਕ ਹੈ, ਇਹੀ ਗਰੋਹ ਹੈਗਾ ਭਾਜੀ, ਦੋ ਤਿੰਨ ਜਾਣੇ ਹੋਰ ਹੈਗੇ ਆ। ਠੀਕ ਹੈ, ਤੇ ਇਹਨਾਂ ਨੇ ਵੀਰ ਹੋਣਾ ਨੇ ਫੜ ਕੇ ਤੇ ਬਾਅਦ ਚ ਫਿਰ ਸਾਨੂੰ ਮੈਨੂੰ ਕਿਸੇ ਵੀਰ ਨੇ ਦੱਸਿਆ ਉੱਥੇ ਕਿ ਯਾਰ ਚੋਰ ਫੜਿਆ ਵਾ। ਮੈਂ ਕਿਹਾ ਯਾਰ ਮੇਰੀ ਇੱਦਾਂ ਐਕਟਿਵਾ ਗਵਾਚ ਗਈ ਆ ਵਾ, ਦੋ ਮੇਰੇ ਨੁਕਸਾਨ ਹੋ ਗਏ ਆ। ਕਹਿੰਦੇ ਕੋਈ ਗੱਲ ਨਹੀਂ ਤੁਸੀਂ, ਮੈਂ ਇੱਧਰ ਆਇਆ ਤੇ ਮੈਂ ਵੇਖਿਆ ਤੇ ਮੈਂ ਉਸੇ ਟਾਈਮ ਹੀ ਮੈਂ ਭਾਜੀ ਗੁੱਸਾ ਤੇ ਚੜ੍ਹਦਾ ਹੀ ਆ ਜੇ ਦੋ ਨੁਕਸਾਨ ਹੋਏ ਹੋਣ। ਠੀਕ ਹੈ ਨਾ ਭਾਜੀ?
ਨਸ਼ਾ ਵੀ ਕੀਤਾ ਸੀ ਚੋਰ ਨੇ?
ਇਹਨਾਂ ਟੀਕਾ ਲਾਇਆ, ਤੁਹਾਡੇ ਸਾਹਮਣੇ ਆ ਵੀਡੀਓ ਨਹੀਂ ਹੈਗੀ ਆ, ਸਿਰਿੰਜ ਪਈ ਲਾਗੇ।
ਖੂਨ ਖਾਨ ਵੀ ਨਿਕਲਿਆ ਸੀ ਉਹਦੇ, ਸੱਟਾਂ ਸੁੱਟਾਂ ਸਿਰ ਤੇ ਲੱਗੀਆਂ ਹੋਈਆਂ ਉਹਦੇ।
ਉਹ ਸੱਟਾਂ ਉਹਦੇ ਪਹਿਲਾਂ ਹੀ ਲੱਗੀਆਂ ਵਾ, ਛਿੱਤਰ ਹੀ ਇਹ ਚੋਰਾਂ ਨੇ ਛਿੱਤਰ ਹੀ ਖਾਣੇ ਭਾਈ।
ਨਸ਼ਾ। ਪਰ ਆਹ ਲੱਗਦਾ ਨਹੀਂ ਹੁਣ ਜਿਹੜੀ ਪੁਲਿਸ ਦੀ ਜ਼ਿੰਮੇਵਾਰੀ ਲੋਕੀ ਨਿਭਾਉਣ ਲੱਗ ਪਏ ਆ, ਪੁਲਿਸ ਨੂੰ ਚਾਹੀਦਾ ਸੀਗਾ।
ਭਾਜੀ ਪੁਲਿਸ ਨੇ ਕੀ ਕਰਨਾ ਵਾ? ਪੁਲਿਸ ਨੂੰ ਘੰਟਾ ਹੋ ਗਿਆ ਫੋਨ ਕਰਦੇ, ਕੋਈ ਨਹੀਂ ਆ ਰਿਹਾ ਪ੍ਰਸ਼ਾਸਨ। ਮੈਂ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਸੀਪੀ ਸਾਹਿਬ ਥੋੜ੍ਹਾ ਜਿਹਾ ਇੱਥੇ ਧਿਆਨ ਦਿਓ। ਇਸ ਟੋਟੇ ਵਿੱਚ ਚੋਰਾਂ ਨੇ ਬੇਅੰਤ ਕੰਮ, ਕਿਹੜਾ ਵਿਚਾਰਾ 2000 ਦੇ ਕੰਮ, 10,000 ਦੇ ਕੰਮ ਕਰਦਾ ਵਾ, ਉਹਨੇ ਵਿਚਾਰੇ ਨੇ ਕਿਸ਼ਤਾਂ ਵੀ ਭਰਨੀਆਂ ਵਾ, ਸਾਰਾ ਕੁਝ ਕਰਨਾ ਵਾ, ਤੇ ਉਹ ਵਿਚਾਰਾ ਕਿੱਥੇ ਜਾਏਗਾ?
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇੱਥੇ ਆਣ ਕੇ ਕੋਈ ਨਾ ਕੋਈ ਆਪਣਾ ਇੱਥੇ ਕੋਈ ਬੰਦਾ ਖਿਲਾਰੋ ਕਿ ਜਿਹਦੇ ਕਰਕੇ ਆ ਵਾਰਦਾਤਾਂ ਜਿਹੜੀਆਂ ਹੁੰਦੀਆਂ ਵਾ।
ਜਿਹੜੇ ਭੱਜ ਗਏ ਆ ਉਹਨਾਂ ਨੂੰ ਫੜਾਓ।
ਦੋ ਜਣੇ ਜਿਹੜੇ ਉਹ ਭੱਜ ਗਏ ਆ, ਇੱਕ ਜਣਾ ਜਿਹੜਾ ਉਹ ਕਾਬੂ ਆਇਆ ਵਾ, ਇੱਕ ਜਣਾ ਕਾਬੂ ਆਇਆ, ਦੋ ਜਣੇ ਭੱਜ ਗਏ ਆ।
ਇਸ ਤੇ ਅੱਗੇ ਵੀ ਹੋਣੇ ਆ।
ਠੀਕ ਹੈ ਭਾਈ। ਕੀ ਨਾਮ ਹੈ ਆਪਕਾ?
ਹਰੀ ਗੋਬਿੰਦ।
ਤੇ ਕੀ ਹੋਇਆ ਕੀ ਸੀ ਇੱਥੇ?
ਇੱਥੇ ਸਰ ਆਪਾਂ ਬਾਹਰ ਖਲੋਤੇ ਤੇ ਸਾਡਾ ਮੈਨੇਜਰ ਹੈਗਾ ਪੰਕਜ ਸਰ, ਤੇ ਬਾਹਰ ਖਲੋਤੇ ਸੀ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਕੀਤਾ ਕਿ ਇਹ ਮੁੰਡਾ ਕੀ ਕਰਦਾ ਪਿਆ ਬਾਹਰ, ਕਿਉਂਕਿ ਹਰਕਤਾਂ ਉਹਦੇ ਨਾਲ ਪਤਾ ਲੱਗ ਹੀ ਜਾਂਦਾ ਵਾ ਕਿ ਤੇ ਸ਼ਕਲ ਤੇ ਹਰਕਤ ਦਾ ਪਤਾ ਲੱਗ ਹੀ ਜਾਂਦਾ ਕਿ ਕੀ ਕਰਨ ਲੱਗਾ। ਤੇ ਬਾਹਰ ਆਏ ਆਪਾਂ ਤੇ ਵੇਖਿਆ ਤੇ ਕਦੇ ਇੱਧਰ ਜਾਵੇ, ਕਦੇ ਪਰਲੇ ਪਾਸੇ ਜਾਵੇ, ਮੋਟਰਸਾਈਕਲ ਵੱਲ ਵੇਖੇ, ਗੱਡੀਆਂ ਵੱਲ ਵੇਖੇ, ਠੀਕ ਹੈ। ਤੇ
ਲੱਗੇ ਟੀਕਾ ਟੂਕਾ ਵੀ ਪਿਆ ਸੀ, ਨਸ਼ਾ ਨੁਸ਼ਾ ਵੀ ਕੀਤਾ ਸੀ ਉਹਨੇ?
ਬਿਲਕੁਲ ਬਿਲਕੁਲ ਕੀਤਾ ਵਾ ਟੀਕਾ, ਜਦੋਂ ਉਹਦੇ ਜੇਬ 'ਚ ਫੜਿਆ ਗਿਆ ਤੇ ਟੀਕਾ ਕੀਤਾ ਹੀ ਹੈ।
ਜਦੋਂ ਤੁਸੀਂ ਫੜਿਆ ਮੋਟਰਸਾਈਕਲ ਖੋਲਣ ਦੀ ਕੋਸ਼ਿਸ਼ ਕਰਨ ਲਿਆ?
ਹਾਂਜੀ, ਕੋਸ਼ਿਸ਼ ਕਰਨ ਡਿਆ ਸੀ।
ਠੀਕ, ਹੁਣ ਫੜ
ਚਾਬੀਆਂ ਵੀ ਨਿਕਲੀਆਂ ਉਹਦੇ ਕੋਲ।
ਚਾਬੀਆਂ ਵੀ ਉਹਦੀ ਜੇਬ 'ਚ ਨਿਕਲੀਆਂ ਵਾ।
ਤੇ ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਆ?
ਹਾਂਜੀ, ਪੁਲਿਸ ਨੇ ਉਸ ਵੇਲੇ ਕੰਪਲੇਂਟ ਕੀਤੀ ਹੈ, ਤਿੰਨ ਚਾਰ ਕਾਲ ਵੀ ਕੀਤੀ ਹੈ। ਤੇ ਪਹਿਲੀ ਕਾਲ ਤੇ ਕੀਤੀ ਤੇ ਕਹਿੰਦੇ ਮੈਂ ਕਚਹਿਰੀ ਲਾਗੇ ਹੈਗਾ ਵਾ ਤੇ ਆਪਣਾ ਐਡਰੈਸ।
ਤੇ ਹੁਣ ਆਈ ਮੌਕੇ ਤੇ ਪੁਲਿਸ?
ਮੌਕੇ ਤੇ ਪੁਲਿਸ ਆ ਗਈ ਹੈ, ਲੈ ਗਈ ਉਹਨੂੰ।
ਠੀਕ ਹੈ।
ਤੇ ਅਗਲੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਇਹਨੂੰ ਫੜ ਕੇ ਨਾ ਛੱਡੇ ਨਾ, ਇਹਦੇ ਜਿਹੜੇ ਬੰਦੇ ਦੋ ਮੁੰਡੇ ਹੋਰ ਹੈਗੇ ਨਾ, ਉਹਨੂੰ ਵੀ ਇਨਕੁਆਇਰੀ ਕਰਾਵੇ, ਉਹਦੇ ਕੋਲ ਪੁੱਛਤਾਛ ਕਰਾਵੇ ਕਿ ਕਿੱਥੇ ਦਾ ਹੈਗਾ, ਕਿੱਥੇ ਦਾ ਨਹੀਂ ਹੈਗਾ ਵਾ। ਇਹਦੇ ਪਿੱਛੇ ਗੈਂਗ ਤਗੜੀ ਹੋਣੀ ਹੈ, ਇਹ ਨਹੀਂ ਕਿ ਇਹੀ ਹੈ, ਤਿੰਨ ਹੋਰ ਹੈਗੇ ਆ, ਕੀ ਪਤਾ ਕਿੰਨੀ ਵੱਡੀ ਗੈਂਗ ਹੈਗੀ ਹੈ। ਤੇ ਇਹਨਾਂ ਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਫੜ ਕੇ ਨਾ ਅੱਗੇ ਵੀ ਇੱਥੇ ਜਿਹੜਾ ਚੋਰੀਆਂ ਹੋ ਰਹੀ ਹੈ ਤੇ ਅੱਗੇ ਬੰਦ ਹੋ ਜਾਏ। ਇਹੋ ਜਿਹੇ ਕੋਈ ਰੂਲ ਜਾਂ ਇੱਥੇ ਪ੍ਰਸ਼ਾਸਨ ਸਿਸਟਮ ਕਰੇ ਕਿ ਅੱਗੇ ਤੋਂ ਚੋਰੀ ਨਾ ਹੋਏ।
ਠੀਕ।
ਹਾਂਜੀ।
ਦੇ ਜਬਾ ਆਇਓ ਜਲ। ਮੈਂ ਉੱਥੇ ਭਾਈ ਆ ਲਾਰੈਂਸ ਹੋਟਲ ਲਾਗੇ।
ਨਹੀਂ, ਤੁਸੀਂ ਕੀ ਲੱਗੇ ਹੋ?
ਹਾਂਜੀ।
ਕੀ ਲੱਗੇ ਹੋ?
ਕੀ ਮੈਂ ਤੇ ਕੋਰਸ ਕਰਨੇ ਵਾ ਸਲੂਨ ਦਾ।
ਕਾਹਦਾ? ਹੈਂ?
ਸਲੂਨ ਦਾ।
ਤੇ ਹੁਣ ਤੂੰ ਇਹਨੂੰ ਲੈ ਕੇ ਜਾਏਂਗਾ, ਕਰੇਂਗਾ ਕਿ ਜਾਂ ਅਸੀਂ ਆਏ ਅਸੀਂ ਕੋਈ ਕਰਾਂਗੇ?
ਭਾਈ ਜੇ ਦੋ ਨੁਕਸਾਨ ਹੋਏ ਹੋਣ ਨਾ, ਉਹਨੂੰ ਪਤਾ ਹੁੰਦਾ ਵਾ।
ਜੇ ਅਸੀਂ ਜਾਈਏ ਫਿਰ ਇਹ ਨੁਕਸਾਨ ਤੇ ਫਿਰ ਤੂੰ ਸਿੱਧਾ ਭਾੜਾ ਕੋ।
ਉਹ ਯਾਰ ਹੁਣ ਜਾਣ ਤੇ ਦੇ, ਹੁਣ ਤੇ ਇਹਨਾਂ ਨੇ ਕੰਮ ਕਰਨਾ।
ਜਦੋਂ ਅਸੀਂ ਆਏ ਆ ਤੇ ਤੇਰਾ ਜਿੰਨਾ ਹੈਗਾ ਤੂੰ ਕਰ ਲਿਆ। ਹੁਣ ਤੂੰ ਸੱਟਾ ਲਾ ਦੇ ਜੇ ਇਹ ਵੀ ਪਰਚਾ ਹੋ ਜਾਂਦਾ। ਆਪਾਂ ਚੋਰ ਨੂੰ ਫੜ ਸਕਦੇ ਆ, ਆਪਾਂ ਨੂੰ ਸੱਟਾ ਨਹੀਂ ਮਾਰ ਸਕਦੇ।
ਕੋਈ ਗੱਲ ਨਹੀਂ ਹੁਣ ਤੁਸੀਂ ਚਲੋ ਹੁਣ ਲੈ ਕੇ ਜਾਓ, ਇਹਦੇ ਕੋਲ ਕਢਾਓ ਮੋਟਰਸਾਈਕਲ। ਜਿਹੜੇ ਦੋ ਹੈ ਐਕਟਿਵਾ ਆ, ਆ ਭਾਈ ਹੋਣਾ, 6-7 ਜਾਣੇ ਹੈਗੇ।
ਆ ਮੇਰੇ ਨਾਲ ਆਓ, ਆਓ ਨਾਲ ਆਓ।
ਚਲੋ।
ਚੁੱਕਣ ਡਿਆ।